ਮਾੜੀ ਗੱਲ ਨਹੀਂ ਹੈ, ਆਮ ਜਾਣਕਾਰੀ ਵਾਸਤੇ ਜ਼ਰੂਰ ਪੜ੍ਹਨਾ ਚਾਹੀਦਾ। ਪਰ ਇਹ ਗੱਲ ਕਰਿਓ, ਇੱਥੇ ਲਿਖੀ ਹੈ ਗੱਲ, ਖਾਲਸਾ ਨਿਆਰਾ ਪਰ ਕਿਸੇ ਦਾ ਦਿਲ ਨਾ ਦੁਖਾਵੇ। ਅੱਗੇ ਨਸ਼ਿਆਂ ਸੰਬੰਧੀ ਇਹ ਇੱਕ ਵਿਸ਼ਾ ਬੜਾ ਬਰੀਕ ਜੀ, ਖਿਆਲ ਕਰਿਓ ਜਿਹੜਾ ਮੈਂ ਲੱਗਾ ਨਸ਼ੇ ਸੰਬੰਧ 'ਚ। ਰਹਿਤ ਮਰਿਆਦਾ ਵਿੱਚ ਤੰਬਾਕੂ ਨੂੰ ਬੱਜਰ ਕੈਦ ਮੰਨਿਆ ਹੈ। ਵਿਦਵਾਨ ਬੈਠੇ ਆ, ਵਿਦਵਾਨਾਂ ਦੀ ਮੰਡਲੀ ਆ, ਜਿੰਨੇ ਬੱਚੇ ਬੈਠੇ ਆ, ਕਿਸੇ ਦਾ ਸਾਲ ਰਹਿੰਦਾ, ਕਿਤੇ ਛੇ ਮਹੀਨੇ ਰਹਿੰਦੇ ਆ। ਇਹ ਬੱਚਿਆਂ 'ਚ ਵੀ ਬਹੁਤ ਸਾਰੇ ਵਿਦਵਾਨ ਬੱਚੇ ਨੇ, ਬੜਾ ਪਿਆਰਾ ਕੀਰਤਨ ਬੱਚੇ ਕਰਕੇ ਗਏ ਆ। ਹੁਣ ਖਿਆਲ ਕਰਿਓ, ਬੱਜਰ ਕੈਦ, ਤੰਬਾਕੂ ਨੂੰ ਬੱਜਰ ਕੈਦ ਮੰਨਿਆ, ਇਹਨੂੰ ਜਗਤ ਜੂਠ ਮੰਨਿਆ ਗਿਆ। ਜਗਤ ਜੂਠ ਕਿੱਦਾਂ ਆ? ਟ੍ਰੇਨ ਦੇ ਵਿੱਚ ਇੱਕ ਭਈਆ ਬੀੜੀ ਪੀ ਰਿਹਾ, ਚਾਲੀ ਬੰਦੇ ਕੋਲ ਬੈਠੇ ਆ, ਧੂੰਆਂ ਮਾਰਦਾ, ਸਾਰੇ ਧੂੰਆਂ ਉਹਦਾ ਫੈਲ ਜਾਂਦਾ, ਸਾਰੇ ਲੈ ਰਹੇ, ਇਸ ਲਈ ਇਹਨੂੰ ਜਗਤ ਜੂਠ ਕਿਹਾ ਗਿਆ ਹੈ। ਹੁਣ ਤੰਬਾਕੂ ਨੂੰ ਜਗਤ ਜੂਠ ਕਿਹਾ ਗਿਆ, ਇਹਨੂੰ ਬੱਜਰ ਕੈਦਾਂ ਵਿੱਚ ਰੱਖਿਆ ਗਿਆ। ਪਰ ਇਹਦੇ ਨਾਲ ਪੰਜ ਛੇ ਨਸ਼ੇ ਹੋਰ ਨੇ, ਉਹਨਾਂ ਨੂੰ ਬੱਜਰ ਕੈਦਾਂ ਵਿੱਚ ਨਹੀਂ ਰੱਖਿਆ ਗਿਆ। ਉਹ ਕਿਹੜੇ ਕਿਹੜੇ ਨੇ? ਭੰਗ, ਅਫੀਮ, ਸ਼ਰਾਬ, ਅੰਮ੍ਰਿਤ, ਇਹ ਅੰਮ੍ਰਿਤ, ਇਹ ਜਿਹੜੇ ਇਹ ਨਸ਼ੇ ਨੇ, ਇਹਨਾਂ ਨੂੰ ਦੋ ਵਾਰੀ ਅੰਕਿਤ ਕੀਤਾ ਗਿਆ ਔਰ ਦੋ ਫਿਰ ਇਹ ਕਿਹਾ ਗਿਆ ਇਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਆ। ਜਿਹੜਾ ਬੱਜਰ ਕੈਦ ਕਰਦਾ ਆ, ਉਹਨੂੰ ਪੰਜਾਂ ਪਿਆਰੇ ਸਾਹਮਣੇ ਪੇਸ਼ ਹੋ ਕੇ ਦੁਬਾਰਾ ਅੰਮ੍ਰਿਤ ਛਕਣਾ ਪੈਣਾ, ਤੇ ਜਿਹੜਾ ਇਹ ਆਮ ਨਸ਼ਿਆਂ ਦੀ ਕਿਰਾਇਤ ਕਰਦਾ, ਇਹਨੂੰ ਸੰਗਤ ਵਿੱਚ, ਇਹਨੂੰ ਕਿਹਾ ਦਰਬਾਰੇ ਖਾਲਸਾ ਵਿੱਚ ਜਾ ਕੇ ਆਪਣੀ ਭੁੱਲ ਬਖਸ਼ਾਉਣੀ ਹੈ। ਇਹ ਇੱਕ ਹੋਰ ਥੋੜ੍ਹਾ ਵਿਸਤਾਰ ਮੰਗਦਾ। ਅੱਗੇ ਗੁਰੂ ਪਿਆਰ ਵਾਲਿਓ, ਸਿੱਖ ਰਹਿਤ ਮਰਿਆਦਾ ਦੀ ਮਹਾਨਤਾ ਆਉਂਦੀ ਆ, ਦੇਗ ਤੇਗ ਫਤਿਹ। ਦੇਗ ਤੇਗ, ਇਹ ਸਾਡਾ ਕੌਮੀ ਨਾਅਰਾ, ਦੇਗ ਤੇਗ ਇਹ ਕੌਮੀ ਨਾਅਰਾ। ਅਰਦਾਸ ਦੇ ਵਿੱਚ ਇਹ ਦੋ ਵਾਰ ਆਇਆ। ਇਹਦੀ ਵਿਆਖਿਆ ਕੀ ਹੈ ਸੁਣਿਓ। ਦੇਗ ਤੇਗ ਨੂੰ ਅਰਦਾਸ ਵਿੱਚ ਦੋ ਵਾਰ ਵਰਤਿਆ। ਇੱਕ ਵਾਰ ਜਿਨ੍ਹਾਂ ਦੇਗ ਚਲਾਈ ਤੇਗ ਵਾਹੀ, ਦੂਜੀ ਵਾਰ ਦੇਗ ਤੇਗ ਫਤਿਹ, ਜੋ ਸਾਡਾ ਕੌਮੀ ਤਰਾਨਾ ਬਣ ਗਿਆ ਹੈ। ਤੇ ਦੇਗ ਦਾ ਖੇਤਰ ਬੜਾ ਵਿਸ਼ਾਲ ਹੈ, ਇਹ ਇੱਕ ਮੁਕੰਮਲ ਸੰਸਥਾ ਹੈ। ਦੇਗ ਦਾ ਅਰਥ ਹੈ ਕਿਰਤੀ ਤੇ ਕਿਰਤ ਦੇ ਸਾਧਨ ਪੈਦਾ ਕਰਨੇ। ਕਿਰਤੀ ਤੇ, ਹਾਂਜੀ, ਇੱਕ ਬਸ ਇੱਕ ਦੋ ਪੁਆਇੰਟ ਰੱਖ, ਕੋਈ ਨਹੀਂ। ਕਿਰਤੀ ਔਰ ਕਿਰਤ ਦੇ ਸਾਧਨ ਪੈਦਾ ਕਰਨੇ, ਠੀਕ ਹੈ ਜੀ। ਦੇਗ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦੀ। ਸੰਸਾਰ ਵਿੱਚ ਕਿਤੇ ਵੀ ਇੱਕ ਆਫਤ ਆਉਂਦੀ ਹੈ, ਦੇਗ ਪ੍ਰਗਟ ਹੋ ਕੇ ਆਪਣਾ ਪ੍ਰਤੱਖ ਰੂਪ ਦਿਖਾਉਂਦੀ ਹੈ। ਹੂੰ ਦੇਗ ਸੰਸਾਰ ਵਿੱਚ ਆਪਣਾ ਪਰ ਰੂਪ ਦਿਖਾਉਂਦੀ ਹੈ। ਦੇਗ ਦਾ ਸਿੱਧਾ ਸੰਬੰਧ ਆਰਥਿਕ ਪੱਖ, ਖੁਸ਼ਹਾਲਤਾ ਤੇ ਮਿਹਨਤ ਤੋਂ ਆਉਂਦਾ ਹੈ। ਅੱਗੇ ਆਉਂਦੀ ਹੈ ਤੇਗ। ਤੇਗ ਦਾ ਖੁਦ ਮੁਖਤਿਆਰੀ ਨੂੰ ਜਨਮ ਦਿੰਦੀ ਹੈ, ਆਜ਼ਾਦੀ ਦਾ ਬਿਗਲ ਵਜਾਉਂਦੀ ਹੈ। ਤੇਗ ਆਜ਼ਾਦੀ ਦਾ ਰਾਹ ਪੱਧਰਾ ਕਰਕੇ ਗੁਲਾਮੀ ਦੀਆਂ ਜੜ੍ਹਾਂ ਵੱਢਦੀ ਹੈ। ਤੇਗ ਨੂੰ ਆਜ਼ਾਦ ਹੋਣ ਦਾ ਪ੍ਰਤੱਖ ਪ੍ਰਤੀਕ ਮੰਨਿਆ ਗਿਆ। ਭਾਈ ਕਾਹਨ ਸਿੰਘ ਨਾਭਾ ਲਿਖਦੇ ਨੇ, ਦੇਗ ਤੇਗ ਫਤਿਹ ਸਿੱਧਾ ਅਰਥ ਸਿੰਘਾਂ ਦੀ ਕਿਰਪਾਨ ਤੇ ਕੜਛੀ ਹਿਲਦੀ ਰਹਿਣੀ ਚਾਹੀਦੀ ਹੈ।
ਨਹੀਂ ਤਾਂ ਇਸ ਨੂੰ ਜੰਗਾਲ ਲੱਗਣਾ ਸ਼ੁਰੂ ਹੋ ਜਾਏਗਾ। ਸੰਪੂਰਨ ਤੌਰ ਤੇ ਤੇਗ ਵਿੱਚੋਂ ਰਾਜ ਭਾਗ ਦੀ ਸ਼ਕਤੀ ਹਾਸਲ ਕਰਨ ਲਈ ਸੁਚੇਤ ਹੋਣਾ, ਆਪਣੇ ਹੱਕਾਂ ਦੇ ਆਪਣੇ ਹੱਕਾਂ ਦੇ ਆਪਣੇ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਜਾਨ ਤੱਕ ਦੀ ਬਾਜੀ ਲਾ ਦੇਣੀ, ਮਜ਼ਲੂਮ ਦੀ ਰੱਖਿਆ ਤੇ ਇਨਸਾਫ ਲਈ ਡਟਣ ਦਾ ਗਹਿਰਾ ਸੁਨੇਹਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਦੇਗ ਤੇਗ ਦੇ ਸੰਬੰਧ ਅੰਦਰ ਕੈਸਾ ਕਮਾਲ ਦਾ ਸਿੱਕਾ ਚਲਾਇਆ, ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ ਯਾਵਰ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਲੰਗਰ ਸ਼ਸਤਰ ਸਫਲਤਾ ਬੇਰੋਕ ਜਿੱਤ guru nanak ਅਤੇ ਗੁਰੂ ਗੋਬਿੰਦ ਸਿੰਘ ਦੀ ਮਿਹਰ ਸਦਕਾ ਚੱਲਦੀ ਰਹੇ। ਇੱਕ ਸਖਤ ਚੇਤਾਵਨੀ ਹੈ ਥੋੜ੍ਹੀ ਜਿਹੀ, ਉਹ ਇਹ ਹੈ, ਸਮਾਜ ਜਿਉਂਦਾ ਮਜ਼੍ਹਬੀ ਨਿਯਮਾਵਲੀ ਤੇ ਹੈ। ਸਮਾਜ ਖੁੱਲ੍ਹਾ ਨਹੀਂ ਛੱਡਿਆ ਜਾ ਸਕਦਾ। ਖੁੱਲ੍ਹਾ ਸਮਾਜ ਪਸ਼ੂ ਤਲ ਤੇ ਆ ਜਾਂਦਾ ਹੈ। ਇਹਨਾਂ ਨੂੰ ਸਖਤ ਚੇਤਾਵਨੀ ਨੂੰ ਵੇਖਿਆ ਜਾ ਸਕਦਾ। ਉਹ ਕੀ ਹੈ? ਬੱਜਰ ਕੁਰਹਿਤਾਂ। ਬੱਜਰ ਕੁਰਹਿਤ ਚੋਂ ਇੱਕ ਵੀ ਹੋ ਜਾਵੇ ਤੇ ਸਿੱਖ ਸਮਾਜ ਦਾ ਅੰਗ ਨਹੀਂ ਰਹਿੰਦਾ। ਤੇ ਇਹਦੇ ਵਿੱਚ ਚਾਰ ਬੱਜਰ ਕੁਰਹਿਤਾਂ ਨੇ, ਧਿਆਨ ਮੰਗਦੀਆਂ ਨੇ। ਇਹਨਾਂ ਵਿੱਚ ਇੱਕ ਆਉਂਦਾ ਕੁੱਠਾ ਨਹੀਂ ਖਾਣਾ। ਕੁੱਠੇ ਦਾ ਭਾਵ ਸੀ ਬਲੀ ਦੇਣੀ, ਹੂੰ ਔਰ ਇਹੋ ਜਿਹਾ ਜਿਹੜਾ ਵੀ ਉਹ ਮਨ੍ਹੇ ਆ, ਪਰ ਕੁੱਠੇ ਦਾ ਭਾਵ ਇਹ ਨਹੀਂ ਕਿ ਮਾਸ ਖਾਣ ਦੀ ਮਨਾਹੀ ਕੀਤੀ ਗਈ ਹੈ। ਅੱਜ ਕਈ ਵਾਰੀ ਬੇਲੋੜੀ ਲੋਕ ਮਾਸ ਖਾਣ ਦੀ ਮਨਾਹੀ ਕਰ ਰਹੇ ਨੇ। ਉਹ ਨਾ ਖਾਣਾ ਖਾਣਾ ਡਾਕਟਰੀ ਮੁੱਦਾ ਆ, ਪਰ ਸਿੱਖ ਸਿਧਾਂਤ ਨੂੰ ਮੈਂ ਤੋੜ ਨਹੀਂ ਸਕਦਾ। ਉੱਨੀ ਸੌ ਪੈਂਤੀ ਵਿੱਚ ਜੰਡਿਆਲਾ ਸ਼ੇਰ ਖਾਂ ਝਟਕਾ ਕਾਨਫਰੰਸ ਦੋ ਦਿਨ ਚੱਲੀ ਸੀ। ਪੰਜੀ ਬੱਕਰੇ ਇੱਕ ਦਿਨ ਝਟਕਾਏ ਸੀ, ਪੰਜੀ ਬੱਕਰੇ ਇੱਕ ਦਿਨ ਝਟਕਾਏ ਸੀ। ਆ ਇਸ ਵਾਸਤੇ ਗੁਰੂ ਪਿਆਰੇ ਖਾਣਾ ਨਾ ਖਾਣਾ ਡਾਕਟਰੀ ਮੁੱਦਾ ਆ, ਪਰ ਸਿੱਖ ਸਿਧਾਂਤ ਨੂੰ ਅਸੀਂ ਬਦਲ ਨਹੀਂ ਸਕਦੇ। ਇਸ ਵਾਸਤੇ ਇੱਕ ਜਿਹੜਾ ਅਹਿਮ ਮੁੱਦਾ ਆ, ਉਹ ਹੈ ਸਥਾਨਕ ਫੈਸਲੇ ਦੀ ਅਪੀਲ। ਇਹ ਸਾਡਾ ਜਿਹੜਾ ਵੀ ਉਹ ਮੇਰਾ ਖਿਆਲ ਆ ਵੀ ਘਟ ਗਿਆ। ਬੰਬੇ ਜਾਂ ਹੋਰ ਵੀ ਕਿਤੇ ਕੋਈ ਸਮੱਸਿਆ ਖੜ੍ਹੀ ਹੁੰਦੀ ਹੈ, ਉੱਥੇ ਸੰਗਤ ਪ੍ਰਬੰਧਕ ਕਮੇਟੀ ਪੰਜ ਪਿਆਰਿਆਂ ਦਾ ਇੰਤਜ਼ਾਮ ਕਰਕੇ ਉੱਥੇ ਮਸਲਾ ਹੱਲ ਕੀਤਾ ਜਾਵੇ। ਮਸਲੇ ਦੀ ਅਪੀਲ akal takht 'ਤੇ ਹੁੰਦੀ ਹੈ, ਮਸਲੇ ਨਹੀਂ ਆਉਂਦੇ। ਅੱਜ ਮਸਲੇ ਵੀ ਆਉਣੇ ਸ਼ੁਰੂ ਹੋਏ ਨੇ। ਜਿਹੜੀ ਸਥਾਨਕ ਫੈਸਲੇ ਅਪੀਲ ਹੈ, ਉਹ ਅਪੀਲ ਤੇ ਗੁਰਸੰਗਤ, ਇਹ ਦੋ ਸ਼ਬਦ ਜਿਹੜੇ ਨੇ ਉਹ ਵਿਚਾਰਨ ਵਾਲੇ ਨੇ। ਤੋ ਅੰਤ ਦੇ ਵਿੱਚ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂਗਾ, ਉਹ ਇਹ ਕਿ ਰਹਿਤ ਮਰਿਆਦਾ ਦੇ ਵਿੱਚ ਅਰਦਾਸ ਦਾ ਜਿਹੜਾ ਚੈਪਟਰ ਹੈ, ਉਹਦੇ 'ਚ ਆਉਂਦਾ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ। ਅੱਗੇ ਕੀ ਆਉਂਦਾ ਜੀ? ਸੱਚੇ ਪਿਤਾ ਵਾਹਿਗੁਰੂ ਜੀ। ਅਸੀਂ ਆਪਣੀ ਮਰਜ਼ੀ ਨਾਲ ਗੁਰੂ ਗ੍ਰੰਥ ਸਾਹਿਬ ਵੀ ਲਾ ਰਹੇ ਹਾਂ, ਜਿਹੜੇ ਬਾਬੇ ਬਕਾਲੇ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਵੀ ਲਾ ਰਹੇ ਨੇ, ਬੰਗਲਾ ਸਾਹਿਬ ਵਾਲੇ ਗੁਰੂ ਸਾਹਿਬ ਦਾ। ਹਾਂ, ਇਹ ਕਹਿ ਕੇ ਮੁੜ ਕੇ ਕਿਹਾ ਜਾ ਸਕਦਾ ਇਸ ਗੁਰੂ ਸਾਹਿਬ ਦੇ ਸਥਾਨ ਦੇ ਉੱਤੇ ਕਥਾ ਕੀਰਤਨ ਹੋਇਆ, ਇਹਦੀ ਖੁੱਲ੍ਹ ਡੇਰੇ ਵਾਲਿਆਂ ਲੈ ਲਈ ਹੈ। ਜਿੰਨੇ ਡੇਰੇ ਵਾਲੇ ਉਹ ਆਪਣੇ ਅਕਾਲ ਪੁਰਖ ਦੀ ਥਾਂ ਦੇ ਉੱਤੇ, ਵਾਹਿਗੁਰੂ ਦੀ ਥਾਂ ਤੇ ਉਹ ਆਪਣੇ ਮਰ ਚੁੱਕੇ ਬਾਬੇ ਦਾ ਨਾਂ ਲੈ ਕੇ ਅਰਦਾਸ ਕਰ ਰਹੇ ਆ।
ਇਸ ਵਾਸਤੇ ਸਾਡਾ ਜਿਹੜਾ ਏਕਾ ਕਰਨਾ ਮੁਕੰਮਲ ਤੌਰ ਤੇ ਜਿਹੜੀ ਸਾਨੂੰ ਇੱਕ ਏਕੇ ਚ ਪਰੋਂਦੀ ਹੈ, ਉਹ ਮਰਿਆਦਾ ਦੇ ਲਫ਼ਜ਼ ਨੂੰ ਕੱਲੇ ਕੱਲੇ ਨੂੰ ਵਿਚਾਰਨ ਦੀ ਲੋੜ ਹੈ। ਥੋੜੇ ਸ਼ਬਦ ਵਿੱਚ ਬਹੁਤੀਆਂ ਗੱਲਾਂ ਕਰਨ ਦਾ ਜ਼ਿਕਰ ਕੀਤਾ ਗਿਆ। ਅੱਖਰ ਦਾ ਵਾਧਾ ਘਾਟਾ ਸੁਭਾਵਕ ਹੈ, ਉਹ ਮੇਰਾ। ਉਹ ਸ਼ਬਦ ਚੰਗਾ ਲੱਗੇ ਹਿਰਦੇ ਵਸਾਇਆ ਜੀ। ਇੱਕੋ ਵਾਰ ਕਹਿਣ ਤੇ ਫਿਰ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।